ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਪਿੰਡ ਹਰੂਵਾਲ ਵਿਖੇ ਬੀਤੀ ਸ਼ਾਮ ਇੱਕ ਕਿਸਾਨ ਦੇ ਡੰਗਰਾਂ ਵਾਲੇ ਸੈੱਡ ਨੂੰ ਸ਼ਾਰਟ ਸਰਕਟ ਹੋਣ ਨਾਲ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਪੱਤਰਕਾਰਾਂ ਨੂੰ ਵਧੇਰੇ ਜਾਣਕਾਰੀ ਦਿੰਦਿਆਂ ਹੋਇਆਂ ਪੀੜਤ ਕਿਸਾਨ ਸਤਿੰਦਰਬੀਰ ਸਿੰਘ ਉਰਫ ਗੋਲਡੀ, ਪੁੱਤਰ ਹਰਭਜਨ ਸਿੰਘ ਵਾਸੀ ਹਰੂਵਾਲ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੇ ਡੰਗਰ ਸ਼ੈੱਡ ਅੰਦਰ ਬੰਨ੍ਹੇ ਹੋਏ ਸਨ ਤੇ ਪੱਠੇ ਪਾਏ ਹੋਏ ਸਨ ਕਿ ਬੀਤੀ ਸ਼ਾਮ ਸ਼ੈੱਡ ਅੰਦਰ ਲੱਗੇ ਪੱਠੇ ਕੁਤਰਨ ਵਾਲੇ ਟੋਕੇ ਵਾਲੀ ਮੋਟਰ ਦੀ ਬਿਜਲੀ ਦੀ ਤਾਰ ਤੋਂ ਅਚਾਨਕ ਸ਼ਾਰਟ ਸਰਕਟ ਹੋਣ ਨਾਲ ਨੇੜੇ ਪਈ ਪਰਾਲੀ ਨੂੰ ਅੱਗ ਲੱਗ ਗਈ ਤੇ ਅੱਗ ਨੇ ਹੌਲੀ-ਹੌਲੀ ਸਾਰਾ ਸ਼ੈੱਡ ਹੀ ਆਪਣੀ ਲਪੇਟ ਵਿੱਚ ਲੈ ਲਿਆ। ਉਹਨਾਂ ਦੱਸਿਆ ਕਿ ਅੱਗ ਇੰਨੀ ਭਿਆਨਕ ਸੀ ਕਿ ਅੰਦਰ ਬੱਝੇ ਹੋਏ ਪਸ਼ੂਆਂ ਦੇ ਵੀ ਰੱਸੇ ਵੱਢਦਿਆਂ ਵੱਢਦਿਆਂ ਜਿੱਥੇ ਦੋ ਪਸ਼ੂਆਂ ਨੂੰ ਕਾਫੀ ਸੇਕ ਲੱਗਿਆ ਹੈ ਤੇ ਉੱਥੇ ਮੇਰਾ ਇੱਕ ਹੱਥ ਤੇ ਇੱਕ ਪੈਰ ਵੀ ਅੱਗ ਨਾਲ ਬੁਰੀ ਤਰ੍ਹਾਂ ਝੁਲਸ ਗਿਆ। ਉਹਨਾਂ ਦੱਸਿਆ ਕਿ ਸਾਡੇ ਚੀਕ ਚਿਹਾੜਾ ਪਾਉਣ ਤੇ ਰਾਹਗੀਰਾਂ ਤੇ ਪਿੰਡ ਦੇ ਲੋਕ ਇਕੱਠੇ ਹੋ ਗਏ, ਜਿਨ੍ਹਾਂ ਵੱਲੋਂ ਬੜੀ ਜਦੋਜਹਿਦ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਪੀੜਤ ਪਰਿਵਾਰ ਨੇ ਦੱਸਿਆ ਕਿ ਅੱਗ ਲੱਗਣ ਨਾਲ ਸਾਡੇ ਸ਼ੈੱਡ ਅੰਦਰ ਬਿਜਲੀ ਵਾਲੇ ਪੱਖੇ, ਇੰਜਨ, ਮੋਟਰ ਅਤੇ ਹੋਰ ਕਾਫੀ ਘਰੇਲੂ ਸਮਾਨ ਵੀ ਸੜ ਕੇ ਸੁਆਹ ਹੋਇਆ ਹੈ। ਉਹਨੇ ਕਿਹਾ ਕਿ ਭਾਵੇਂ ਸਾਡੇ ਪਸ਼ੂਆਂ ਦਾ ਤੇ ਸਾਡਾ ਜਾਨੀ ਨੁਕਸਾਨ ਹੋਣੋਂ ਵਾਲ-ਵਾਲ ਬਚਿਆ ਹੈ, ਪਰ ਸਾਡੇ ਸ਼ੈੱਡ ਅੰਦਰ ਪਿਆ ਸਾਰਾ ਕੀਮਤੀ ਸਮਾਨ ਸੜ ਕੇ ਸੁਆਹ ਹੋਇਆ ਹੈ, ਜਿਸ ਨਾਲ ਸਾਡਾ ਕਰੀਬ 1.5 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਉਹਨਾਂ ਪੰਜਾਬ ਸਰਕਾਰ, ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਤੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਮੁੜ ਦੁਬਾਰਾ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕੀਏ। Bureau report, all Punjab news.
ਕੀ ਨਾਂ ਜੀ ਤੁਹਾਡਾ?
ਸਤਿੰਦਰਵੀਰ ਸਿੰਘ।
ਕਿਹੜਾ ਪਿੰਡ ਆ?
ਹਰੂਵਾਲ ਪਿੰਡ ਜੇ।
ਕੀ ਗੱਲ ਹੋਈ ਆ? ਅੱਗ ਲੱਗਣ ਦਾ ਕੀ ਕਾਰਨ?
ਇਹ ਤਾਰ ਲਾਈ ਸੀ, ਤਾਰ ਨੂੰ ਸਪਾਰਕ ਜੀ ਹੋ ਗਈ, ਬਸ ਉਹਦੇ ਤੋਂ ਲੱਗ ਗਈ ਜੇ।
ਕਿਹਨੂੰ ਲੱਗੀ ਅੱਗ?
ਇਹ ਬਿਜਲੀ ਵਾਲੀ ਤਾਰ ਸੀ ਟੋਕੇ ਵਾਲੀ ਮੋਟਰ ਤੱਕ, ਤੇ ਉਹਦਾ ਸਪਾਰਕ ਜਿਹਾ ਹੋ ਗਿਆ ਤੇ ਉਹਦੇ ਤੋਂ ਲੱਗ ਗਈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕੋਈ ਹੋ ਗਿਆ ਜੇ ਕੋਈ ਲੱਖ ਸਵਾ ਲੱਖ ਦਾ ਹੋ ਗਿਆ ਜੇ। ਸਮਾਨ ਬਹੁਤ ਹੀ ਅੰਦਰ ਪਿਆ, ਸਾਰਾ ਸੜ ਕੇ ਸੁਆਹ ਹੋ ਗਿਆ ਜੀ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਅੱਗ ਲੱਗੀ?
ਮੈਂ ਬਸ ਪੱਠੇ ਪਾ ਕੇ ਡੰਗਰਾਂ ਨੂੰ ਅੰਦਰ ਬੰਨ੍ਹ ਕੇ ਤੇ ਆਪ ਪੱਠੇ ਵੱਢਣ ਚੱਲ ਗਿਆ ਹੋਰ, ਤੇ ਬਸ ਉੱਥੇ ਬੈਠੇ ਬੈਠੇ ਨੇ ਮੈਂ ਵੇਖਿਆ ਵੀ ਅੱਗ ਲੱਗ ਗਈ ਹੈ, ਤੇ ਬਸ ਜਿੰਨੇ ਚਿਰ ਨੂੰ ਮੈਂ ਆਇਆ ਓਨੇ ਚਿਰ ਨੂੰ ਤੇ ਵੱਸੋਂ ਬਾਹਰ ਹੋ ਗਈ ਗੱਲ, ਸਭ ਕੁਛ ਬੱਤੀ ਬੁੱਤੀ ਬੰਦ ਹੋ ਗਈ, ਸਭ ਕੁਛ ਬੰਦ ਹੋ ਗਿਆ।
ਤੇ ਹੋਰ ਤੁਹਾਡੇ ਪਸ਼ੂਆਂ ਦਾ ਨੁਕਸਾਨ ਤਾਂ ਨਹੀਂ ਹੋਇਆ?
ਪਸ਼ੂਆਂ ਨੂੰ ਬਸ ਇੱਕ ਦੋ ਨੂੰ ਮਾੜਾ ਮਾੜਾ ਸੇਕ ਲੱਗਾ, ਉਦਾਂ ਬਚਾਅ ਹੀ ਆ, ਨੋਰਮਲ ਬਚਾਅ ਹੀ ਹੈ ਜੀ।
ਅੱਛਾ, ਤੇ ਤੇ ਤੁਹਾਨੂੰ ਪਤਾ ਲੱਗਾ, ਤੁਹਾਨੂੰ ਵੀ ਜ਼ਖਮੀ ਹੋਏ ਤੁਸੀਂ?
ਪਸ਼ੂਆਂ ਦਾ। ਹਾਂਜੀ, ਮੈਂ ਬਸ ਡੰਗਰ ਖੋਲ੍ਹਦਿਆਂ ਖਾਲਦਿਆਂ ਇਹਨਾਂ ਦੇ ਰੱਸੇ ਰੁੱਸੇ ਵੱਢਦਿਆਂ ਕਿਤੋਂ ਸੇਕ ਲੱਗ ਗਿਆ, ਪਤਾ ਨਹੀਂ ਕਿੱਥੋਂ, ਮਤਲਬ ਨਾਲ ਉਹ ਸੇਕ ਵੱਜ ਗਿਆ। ਤੇ ਉੱਦਾਂ ਪਸ਼ੂਆਂ ਠੀਕ ਠਾਕ ਹੀ ਸਾਰੇ, ਬਸ ਸਮਾਨ ਹੀ ਬਹੁਤ ਜ਼ਿਆਦਾ ਸਮਾਨ ਸਾਰਾ ਸਾਰਾ ਹੀ ਇੱਧਰ ਪਿਆ ਸੀ, ਸਾਰਾ ਸੜ ਗਿਆ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਸਰਕਾਰ ਬਸ ਜੇ ਕੋਈ ਮਦਦ ਕਰਦੇ ਤੇ ਬਹੁਤ ਵਧੀਆ ਗੱਲ ਹੈ। ਸਰਕਾਰ ਵੱਲੋਂ ਆਸ ਤੇ ਹਰ ਇੱਕ ਨੂੰ ਹੁੰਦੀ ਹੈ, ਚਲੋ ਜੇ ਕਿਸੇ ਦੀ ਪੂਰੀ ਕਰਦੇ ਕੋਈ।